ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੇ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਭਾਵੇਂ ਲੱਖ ਵਾਰ ਮੋਬਾਈਲ ਨੇ ਬਚਪਨ 'ਚ ਖੇਡੀਆਂ ਜਾਣ ਵਾਲੀਆਂ ਕਈ ਖੇਡਾਂ ਨੂੰ ਖਤਮ ਕਰ ਦਿੱਤਾ, ਕਈ ਤਰ੍ਹਾਂ ਦੀਆਂ ਖੇਡਾਂ ਜੋ ਬਚਪਨ ਦੇ ਵਿੱਚ ਖੇਡੀਆਂ ਜਾਂਦੀਆਂ ਸੀ ਉਹ ਮੋਬਾਈਲਾਂ ਨੇ ਜਿਹੜੀਆਂ ਨੇ ਬਿਲਕੁਲ ਖਤਮ ਕਰ ਦਿੱਤੀਆਂ ਨੇ। ਬੱਚੇ ਬਿਲਕੁਲ ਉਹਨਾਂ ਖੇਡਾਂ ਨੂੰ ਨਹੀਂ ਖੇਡਦੇ, ਪਰ ਇੱਕ ਖੇਡ ਐਸੀ ਜੋ ਕਿ ਲੋਹੜੀ ਤੋਂ ਕਈ ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਹੈ ਪਤੰਗਬਾਜ਼ੀ। ਤੁਹਾਨੂੰ ਦੱਸ ਦਈਏ ਕਿ ਪਤੰਗਬਾਜ਼ੀ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਵੀ ਇਸੇ ਤਰ੍ਹਾਂ ਹੀ ਕੀਤੀ ਜਾਂਦੀ ਸੀ। ਲੋਕ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਖੁੱਲ੍ਹੀਆਂ ਗਰਾਊਂਡਾਂ ਦੇ ਵਿੱਚ ਪਤੰਗਬਾਜ਼ੀ ਕਰਨ ਜਾਂਦੇ ਸੀ ਤੇ ਪਤੰਗ ਇੱਕ ਦੂਜੇ ਦੇ ਨਾਲ ਪੇਚੇ ਲਾ ਕੇ ਕੱਟ ਕੇ ਤੇ ਬਹੁਤ ਜ਼ਿਆਦਾ ਜਿਹੜਾ ਆ ਉਹ ਨਜ਼ਾਰੇ ਲੁੱਟਦੇ ਸੀ। ਤਾਂ ਦੱਸ ਦਈਏ ਕਿ ਜਿੱਥੇ ਲੋਕ ਵੰਨ ਸਵੰਨੀਆਂ ਪਤੰਗਾਂ ਚੜ੍ਹਾਉਂਦੇ ਤੇ ਉੱਥੇ ਹੀ ਬਹੁਤ ਸਾਰੇ ਬੱਚੇ ਇਹਨਾਂ ਪਤੰਗਾਂ ਨੂੰ ਕੱਟਣ ਤੋਂ ਬਾਅਦ ਲੁੱਟਣ ਦੇ ਵਿੱਚ ਵੀ ਨਜ਼ਾਰੇ ਲੈਂਦੇ ਨੇ। ਜਿੱਥੇ ਕਿ ਅਮੀਰ ਲੋਕ ਇਹਨਾਂ ਪਤੰਗਾਂ ਨੂੰ ਖਰੀਦ ਕੇ ਚੜ੍ਹਾਉਂਦੇ ਤੇ ਉੱਥੇ ਹੀ ਕੁਝ ਐਸੇ ਬੱਚੇ ਵੀ ਜੋ ਪਤੰਗਾਂ ਨੂੰ ਮੁੱਲ ਤਾਂ ਨਹੀਂ ਖਰੀਦ ਸਕਦੇ, ਪਰ ਬੋ ਹੋਈਆਂ ਪਤੰਗਾਂ ਨੂੰ ਲੁੱਟ ਕੇ ਹੀ ਆਪਣਾ ਜਿਹੜਾ ਆ ਉਹ ਇਹ ਸਾਰਾ ਸੀਜ਼ਨ ਲੰਘਾ ਲੈਂਦੇ। ਸ਼ਾਇਦ ਹੀ ਕਦੇ ਉਹਨਾਂ ਨੇ ਇਹ ਪਤੰਗਾਂ ਚੜ੍ਹਾਈਆਂ ਹੋਣ, ਪਰ ਪੂਰਾ ਸੀਜ਼ਨ ਜਿਹੜਾ ਆ ਉਹ ਪਤੰਗਾਂ ਲੁੱਟਣ ਦੇ ਵਿੱਚ ਉਹ ਜ਼ਰੂਰ ਕੱਟ ਦਿੰਦੇ ਨੇ। ਠੰਡ ਦੇ ਵਿੱਚ, ਫਸਲਾਂ ਦੇ ਵਿੱਚ, ਧੁੰਦ ਧਵਾਂਖ ਦੇ ਵਿੱਚ ਵੀ ਪਤੰਗਾਂ ਦੇ ਪਿੱਛੇ ਦੌੜਦੇ ਬੱਚੇ ਅਕਸਰ ਤੁਹਾਨੂੰ ਮਿਲ ਜਾਣਗੇ, ਕਿਉਂਕਿ ਪਤੰਗਬਾਜ਼ੀ ਕੁਝ ਐਸੀ ਸ਼ੈ ਹੈ, ਕੁਝ ਐਸਾ ਸੁੰਦਰ ਨਜ਼ਾਰਾ, ਕੁਝ ਐਸਾ ਮਨਮੋਹਕ ਨਜ਼ਾਰਾ ਦਿੰਦੀ ਹੈ ਕਿ ਕੋਈ ਵੀ ਪਿੱਛੇ ਨਹੀਂ ਰਹਿ ਸਕਦਾ। ਤੇ ਧੜਾ ਧੜ ਰੰਗ ਬਰੰਗੀਆਂ ਪਤੰਗਾਂ ਤੇ ਵੱਖ-ਵੱਖ ਡਿਜ਼ਾਈਨਾਂ ਦੇ ਵਿੱਚ ਜਿਹੜੀਆਂ ਪਤੰਗਾਂ ਨੇ ਉਹ ਬਾਜ਼ਾਰ ਦੇ ਵਿੱਚ ਆ ਚੁੱਕੀਆਂ ਨੇ ਤੇ ਲੋਕ ਇਹਨਾਂ ਪਤੰਗਾਂ ਨੂੰ ਖਰੀਦ ਕੇ ਆਪਣੇ ਤੇ ਆਪਣੇ ਬੱਚਿਆਂ ਦੇ ਲਈ ਲੈ ਕੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਕਿੰਨੀਆਂ ਰੰਗੀਨ ਪਤੰਗਾਂ ਨੇ। ਬੇਸ਼ੱਕ ਉਹ ਗੁੱਡੀ ਕਾਗਜ਼ ਦੀਆਂ ਬਣੀਆਂ ਹੋਣ, ਚਾਹੇ ਉਹ ਬਣੀਆਂ ਹੋਣ ਇੱਕ ਮੋਮੀ ਪੇਪਰ ਜਾਂ ਲਿਫਾਫੇ ਤੋਂ, ਤਾਂ ਵੀ ਇਹ ਪਤੰਗਾਂ ਬਹੁਤ ਹੀ ਖੂਬਸੂਰਤ ਤੇ ਸੁੰਦਰ ਦਿੱਖ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਜਿੱਥੇ ਕਿ ਦੁਕਾਨਦਾਰਾਂ ਦੀ ਰੋਜੀ ਰੋਟੀ ਚੱਲਦੀ ਹੈ, ਉੱਥੇ ਹੀ ਦੁਕਾਨਦਾਰ ਨੇ ਕਿਹਾ ਕਿ ਇਹ ਸਾਰੀਆਂ ਪਤੰਗਾਂ ਹੈਂਡਮੇਡ ਹੁੰਦੀਆਂ ਨੇ, ਹੱਥ ਨਾਲ ਬਣਾਈ ਜਾਂਦੀਆਂ ਨੇ ਤੇ ਬਹੁਤ ਸਾਰੇ ਕਾਰੀਗਰਾਂ ਨੂੰ ਇਸ ਦੇ ਉੱਤੋਂ ਰੋਜੀ ਮਿਲਦੀ ਹੈ, ਜੋ ਕਿ ਪੂਰਾ ਸਾਲ ਪਤੰਗਾਂ ਬਣਾਉਂਦੇ ਤੇ ਲੋਹੜੀ ਦੇ ਸੀਜ਼ਨ ਦੇ ਉੱਤੇ ਇਹਨਾਂ ਪਤੰਗਾਂ ਨੂੰ ਵੇਚ ਕੇ ਤੇ ਆਪਣੀ ਇਨਕਮ ਜਨਰੇਟ ਕਰਦੇ ਤੇ ਆਪਣੇ ਪਰਿਵਾਰਾਂ ਨੂੰ ਪਾਲਦੇ ਨੇ ਤੇ ਇਹੀ ਪਤੰਗਾਂ ਵੇਚ ਕੇ ਅਸੀਂ ਵੀ ਆਪਣੇ ਪਰਿਵਾਰਾਂ ਨੂੰ ਪਾਲਦੇ ਹਾਂ। ਨਾਲ ਦੀ ਨਾਲ ਦੀ ਉਹਨਾਂ ਨੇ ਕਿਹਾ ਕਿ ਇਹ ਪਤੰਗਾਂ ਬਹੁਤ ਤਰ੍ਹਾਂ ਦੇ ਡਿਜ਼ਾਈਨਾਂ ਦੇ ਵਿੱਚ ਆਉਂਦੀਆਂ ਨੇ ਤੇ ਸਾਰੇ ਡਿਜ਼ਾਈਨ ਜਿਹੜੇ ਨੇ ਉਹ ਹੱਥਾਂ ਦੇ ਨਾਲ ਹੀ ਬਣਾਏ ਜਾਂਦੇ ਨੇ।
ਉੱਥੇ ਹੀ ਗੱਲ ਕਰੀਏ ਤੇ ਜਿਹੜੇ ਲੋਕ ਪਤੰਗਾਂ ਖਰੀਦਣ ਪਹੁੰਚੇ ਹੋਏ ਸੀ ਤਾਂ ਉਹਨਾਂ ਨੇ ਕਿਹਾ ਕਿ ਪਤੰਗਬਾਜ਼ੀ ਜੋ ਕਿ ਨਿਵੇਕਲਾ ਸ਼ੌਂਕ ਤੇ ਨਿਵੇਕਲੀ ਖੇਡ ਆ, ਇਹ ਲੋਕ ਖੇਡਦੇ ਨੇ, ਲੋਕ ਪਤੰਗਬਾਜ਼ੀ ਕਰਦੇ ਨੇ ਤੇ ਲੋਹੜੀ ਦੇ ਇਸ ਮਹੀਨੇ ਦੇ ਵਿੱਚ ਬਸੰਤ ਤੱਕ ਲੋਕ ਗੁੱਡੀ ਉਡਾਉਂਦੇ ਤੇ ਗੁੱਡੀ ਦੇ ਨਾਲ ਮੌਜ ਵੀ ਉਡਾਉਂਦੇ ਨਜ਼ਰ ਆ ਹੀ ਜਾਂਦੇ ਨੇ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ, ਤੁਹਾਨੂੰ ਇਹ ਤਸਵੀਰਾਂ ਕਿਵੇਂ ਦੀਆਂ ਲੱਗੀਆਂ, ਸਾਰੀ ਗੱਲਬਾਤ ਤੇ ਤੁਸੀਂ ਕੀ ਕਹਿਣਾ ਚਾਹੋਗੇ ਆਪਣਾ ਕਮੈਂਟ ਜ਼ਰੂਰ ਕਰਿਓ। ਧੰਨਵਾਦ।
ਤਰ੍ਹਾਂ ਦਾ ਸੀਜ਼ਨ ਇਸ ਵਾਰ ਗੁੱਡੀ ਦਾ?
ਬਹੁਤ ਸੋਹਣਾ ਸੀਜ਼ਨ ਚੱਲ ਰਿਹਾ ਜੀ। ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ ਖਾਸ ਤੌਰ ਤੇ ਬੜਾ ਰੁਝਾਨ ਹੈ। ਜਿਹੜੇ ਬੱਚੇ ਦਸ ਮਹੀਨੇ ਮੋਬਾਈਲਾਂ 'ਚ ਰੁੱਝੇ ਰਹਿੰਦੇ ਨੇ, ਜਦੋਂ ਗੁੱਡੀ ਦਾ ਸੀਜ਼ਨ ਆਉਂਦਾ ਤੇ ਤੁਹਾਨੂੰ ਹਰ ਬੱਚਾ ਗੁੱਡੀ ਚੜਾਉਣ ਦਾ ਸ਼ੌਕੀਨ ਨਜ਼ਰ ਆਊਗਾ। ਈਵਨ then ਕਿ ਛੋਟਾ ਬੱਚਾ ਵੀ ਜਿਹੜਾ ਆਊਗਾ ਨਾ ਜੀ, ਜਿਹਨੂੰ ਗੁੱਡੀ ਨਹੀਂ ਚੜਾਉਣੀ ਆਉਂਦੀ, ਲੇਕਿਨ ਅੰਮ੍ਰਿਤਸਰ ਤੇ ਬਟਾਲਾ ਬੈਲਟ ਦੇ ਵਿੱਚ ਕਿਸੇ ਦੇਖ ਲਿਓ, ਤੁਹਾਨੂੰ ਆਪਣੀ ਛੱਤ ਤੇ ਦੋ ਮਹੀਨੇ ਨਜ਼ਰ ਆਊਗਾ ਗੁੱਡੀ ਚੜਾਉਣ।
ਇਸ ਵਾਰ ਕਿਹੜੀ ਗੁੱਡੀ ਜ਼ਿਆਦਾ ਟ੍ਰੈਂਡ 'ਚ ਹੈ?
ਗੁੱਡੀ ਜ਼ਿਆਦਾ ਜੀ ਇਸ ਵਾਰੀ ਫੈਂਸੀ, ਕਾਰਡਦਾਰ, ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਅੱਖਾਂ ਨੂੰ ਲੁਭਾਉਂਦੇ ਨੇ, ਉਹ ਡਿਜ਼ਾਈਨ ਵਿਕ ਰਹੇ ਨੇ। ਉਹਦੇ ਨਾਲ ਕੁਝ ਡਰੈਗਨਸ ਕਾਈਟਸ ਆ, ਕੁਝ ਡਿਫਰੈਂਟ ਤਰ੍ਹਾਂ ਦੇ ਜੋਕਰ ਸਟਾਈਲ ਦੀਆਂ ਕਾਈਟਸ ਆ, ਉਹ ਵਿਕਦੀਆਂ ਪਈਆਂ ਜੀ।
ਜੇ ਦੇਖਿਆ ਜਾਵੇ ਤਾਂ ਇਹ ਜਿਹੜੀਆਂ ਕਾਈਟਸ ਨੇ, ਕਿੰਨਾ ਸਮਾਂ ਚੱਲਦੀਆਂ ਨੇ?
ਕਾਈਟਸ ਦਾ ਮੈਨੂਫੈਕਚਰਿੰਗ ਦਾ ਟਾਈਮ ਤੇ ਸਾਰਾ ਸਾਲ ਹੀ ਹੈ ਜੀ। ਹੈਂਡ ਵਰਕ ਆ, ਕੱਲੀ ਕੱਲੀ ਚੀਜ਼ ਨੂੰ ਹੱਥ ਦੇ ਨਾਲ ਜੋੜਨਾ। ਜੇ ਕੋਈ ਡਿਜ਼ਾਈਨ ਬਣਦਾ, ਇਹ 'ਚ ਕਿਸੇ ਤਰ੍ਹਾਂ ਦੀ ਮਸ਼ੀਨ ਦਾ ਵਰਕ ਨਹੀਂ ਹੁੰਦਾ। ਤੀਲੇ ਤੋਂ ਲੈ ਕੇ ਗੁੱਡੀ ਦੇ ਬਣਨ ਤੱਕ ਸਿੰਗਲ ਜੇ ਇੱਕ ਇਹਦੇ ਤੇ ਸਲਿੱਪ ਵੀ ਲੱਗ ਰਹੀ ਹੈ ਤੇ ਹੈਂਡ ਵਰਕ ਹੈ ਜੀ। ਟਾਈਮ ਲੱਗਦਾ ਜੀ। ਹਰ ਕਾਰੀਗਰ ਨੂੰ ਪ੍ਰਮਾਤਮਾ ਨੇ ਇੱਕ ਸਾਲ ਦੀ ਰੋਜੀ ਰੋਟੀ ਬਖਸ਼ੀ ਹੈ। ਸਾਰਾ ਸਾਲ ਉਹ ਇਸ ਕਿੱਤੇ ਤੋਂ ਆਪਣਾ ਪਰਿਵਾਰ ਪਾਲਦਾ। ਉਹਨਾਂ ਦੀ ਬਣਾਈ ਹੋਈ ਗੁੱਡੀ ਦੇ ਨਾਲ ਅਸੀਂ ਵੀ ਆਪਣੇ ਪਰਿਵਾਰ ਪਾਲਦੇ।
ਇਸ ਬਿਜ਼ੀ ਲਾਈਫ ਦੇ ਵਿੱਚ ਕਿੰਨਾ ਕੁ ਸ਼ੌਕ ਬਚਿਆ ਅੱਜ ਗੁੱਡੀ ਦਾ?
ਗੁੱਡੀ ਦਾ ਬਹੁਤ ਸ਼ੌਂਕ ਹੈ ਜੀ। ਜਿਸ ਤਰ੍ਹਾਂ ਦਾ ਸ਼ੌਂਕ ਤੁਸੀਂ ਪਹਿਲੋਂ ਦੇਖ ਸਕਦੇ ਸੀ ਦਸ ਸਾਲ ਪਹਿਲੋਂ, ਗੁੱਡੀ ਦਾ ਸ਼ੌਂਕ ਅੱਜ ਵੀ ਲੋਕਾਂ ਨੂੰ ਉਸੇ ਤਰੀਕੇ ਨਾਲ ਭਰਵਾਂ ਸ਼ੌਂਕ ਹੈ।
ਜੇ ਦੇਖਿਆ ਜਾਵੇ ਤਾਂ ਇਹ ਗੁੱਡੀ ਪਹਿਲਾਂ ਤੁਸੀਂ ਲਾਸਟ ਈਅਰ ਪਾਕਿਸਤਾਨੀ ਡਿਜ਼ਾਈਨ ਬਣਾਏ ਸੀ, ਇਸ ਵਾਰ ਇਹ ਡਿਜ਼ਾਈਨਿੰਗ ਕਿਸ ਤਰ੍ਹਾਂ ਹੁੰਦੀ ਹੈ, ਕਿੱਥੋਂ?
ਮੈਂ ਦੁਕਾਨਦਾਰ ਆ, ਚਾਹੇ ਤੁਸੀਂ ਹੋ, ਚਾਹੇ ਐਕਸ ਵਾਈ ਜ਼ੈਡ ਕੋਈ ਵੀ ਹੈ, ਮਾਰਕੀਟ ਦੇ ਰੁਝਾਨ, ਮਾਰਕੀਟ ਦੀ ਪਸੰਦ ਦੇ ਅਕੋਰਡਿੰਗ ਸਾਨੂੰ ਚੱਲਣਾ ਪੈਂਦਾ ਹਰ ਸਾਲ। ਇਸ ਸਾਲ ਅਸੀਂ ਸਟੱਡੀ ਕਰਾਂਗੇ ਕਿ ਲੋਕਾਂ ਨੇ ਡਿਜ਼ਾਈਨਰ ਗੁੱਡੀ ਪਸੰਦ ਕੀਤੀ, ਅਗਲੇ ਸਾਲ ਐਡਵਾਂਸ ਦੇ ਵੀ ਸਾਨੂੰ ਡਿਜ਼ਾਈਨਰ ਗੁੱਡੀ ਦਾ ਸਟਾਕ ਉਸ ਤੋਂ ਵੱਧ ਕਰਨਾ ਪਏਗਾ। ਜਿਸ ਤਰ੍ਹਾਂ ਦੀ ਲੋਕਾਂ ਦੀ ਇਸ ਸਾਲ ਦੀ ਚਾਹਤ ਹੋਏਗੀ, ਅਗਲੇ ਸਾਲ ਉਸੇ ਚੀਜ਼ ਨੂੰ ਪ੍ਰਮੋਟ ਕਰਕੇ ਕੁਝ ਡਿਫਰੈਂਟ ਕਰਕੇ ਖਰੀਦਦਾਰੀ ਬਣਵਾਉਣਾ ਪਏਗਾ ਜੀ।
ਮਹਿੰਗਾਈ ਦੀ ਮਾਰ ਤਾਂ ਨਹੀਂ ਪਈ?
ਦੂਸਰਾ ਉਹ ਤੇ ਹਰ ਚੀਜ਼ ਨੂੰ ਹੀ ਹੈ ਜੀ ਮਹਿੰਗਾਈ। ਗੁੱਡੀ ਦੇ ਵਿੱਚ ਤੇ ਕਾਫੀ ਜ਼ਿਆਦਾ ਤੁਹਾਨੂੰ ਨਜ਼ਰ ਆਏਗੀ। ਪੇਪਰ ਕੋਸਟਲੀ ਹੈ। ਪੇਪਰ ਦੇ ਨਾਲ ਜਿਹੜਾ ਲੇਬਰ ਵਰਕ ਹੈ, ਉਹ ਆਪਣੀ ਲੇਬਰ ਨੂੰ ਵੀ ਹਰ ਸਾਲ ਵਧਾਉਣਾ ਚਾਹੁੰਦਾ ਹੈ ਤੇ ਵਧਾਉਂਦਾ ਵੀ ਹੈ। ਹਰ ਚੀਜ਼ ਦੇ ਉੱਤੇ ਫਰਕ ਤੇ ਹੈ। ਕੋਸਟਲੀ ਹੈ ਜੀ ਗੁੱਡੀ, ਪਿਛਲੇ ਸਾਲ ਤੋਂ ਤੇ ਕੋਸਟਲੀ ਹੈ।
ਮੇਰਾ ਨਾਂ ਭਾਈ ਗੁਰਦੀਪ ਸਿੰਘ।
ਕੀ ਕਰਨਾ ਹੈ, ਇੱਥੇ ਤੇ ਕੀ ਲੈਣ?
ਭਾਈ ਅਸੀਂ ਪਤੰਗਾਂ ਲੈਣ ਆਏ ਆ। ਹਰ ਸਾਲ ਇੱਥੋਂ ਖਰੀਦੀ ਦੀਆਂ, ਬਹੁਤ ਵਧੀਆ ਪਤੰਗ ਤੇ ਬਹੁਤ ਵਧੀਆ ਰੇਟ ਮਿਲਦੇ ਆ।
ਕਿਸ ਤਰ੍ਹਾਂ ਦੀ ਗੁੱਡੀ ਪਸੰਦ ਕੀਤੀ ਹੈ?
ਭਾਜੀ ਵਧੀਆ, ਹਰ ਇੱਕ ਗੁੱਡੀ ਵਧੀਆ, ਕੋਈ ਮਾੜੀ ਨਹੀਂ ਹੈਗੀ।
ਕਿੰਨਾ ਕੁ ਸ਼ੌਕ ਆ?
ਸ਼ੌਂਕ ਬਹੁਤ ਹੈ ਭਾਜੀ, ਹਰ ਸਾਲ ਭਾਈ ਕੋਲ ਖਰੀਦੀਆਂ।
ਕਿਹਦੇ ਵਾਸਤੇ ਲੈਣ ਆਏ ਤੁਸੀਂ?
ਆ ਬੱਚਿਆਂ ਵਾਸਤੇ ਭਾਜੀ, ਆਪ ਵੀ ਉਡਾਈ ਦੀ ਆ, ਪਰ ਬੱਚਿਆਂ ਵਾਸਤੇ ਆ ਤਿੰਨ ਚੌਥੀ ਦਫਾ ਲੈ ਚੱਲੇ ਬੱਚਿਆਂ ਵਾਸਤੇ।
ਆਪ ਵੀ? ਹਾਂ।
ਹਾਂਜੀ, ਮਿਹਰਬਾਨੀ।